ਆਹ ਦੇਖੋ ਜੀ, ਭੁਚਾਲ ਆਇਆ ਜਿਹੜਾ, ਉਹਦੀਆਂ ਤੇੜਾਂ ਪੈ ਗਈਆਂ। ਦੇਖੋ ਕਮਰੇ 'ਚ ਤੇੜ ਥੱਲੇ ਲੱਗ ਜਾਂਦੀ ਹੈ। ਆਹ ਵੇਖੋ, ਤੇੜ ਆ ਗਈ ਭੁਚਾਲ ਨਾਲ, ਤਾਂ ਤੱਕ ਜਾਂਦੀ ਆ। ਵੇਖੋ, ਇਹਦੇ ਆਰ ਪਾਰ ਦੀਂਹਦਾ ਪਿਆ ਵਾ। ਤੇੜ ਬਹੁਤ ਵੱਡੀ ਆ ਗਈ ਭੁਚਾਲ ਨਾਲ, ਜਿਹੜਾ ਹੁਣੇ ਹੁਣੇ ਭੁਚਾਲ ਆਇਆ ਨਾ, ਉਹਦੀ ਤੇੜ ਆਈ ਬਹੁਤ ਵੱਡੀ, ਕਮਰੇ 'ਚ ਆ ਗਈ ਹੈ। ਧਿਆਨ ਰੱਖੋ ਭਾਈ ਆਪਦਾ। ਇਹਦੇ ਆਰ ਪਾਰ ਦੀਂਹਦਾ, ਇਹਦੇ ਆਰ ਪਾਰ ਐਡੀ ਤੇੜ ਬਣ ਗਈ ਥੱਲੇ। ਉਹ ਯਾਰ ਦੇਖੋ, ਇਹਦੇ ਆਰ ਪਾਰ ਸਾਰਾ ਦੀਂਹਦਾ ਵਾ। ਭੁਚਾਲ ਜਿਹੜਾ ਹੁਣੇ ਆਇਆ ਉਹਦੇ ਕਰਕੇ।
ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਹੁਣੇ-ਹੁਣੇ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭੁਚਾਲ ਆਇਆ ਹੈ ਤੇ ਜਿਸ ਤੋਂ ਬਾਅਦ ਲੋਕ ਆਪਣੇ ਘਰਾਂ ਦੇ ਵਿੱਚੋਂ ਡਰ ਕੇ ਆਪਣੀ ਜਾਨ ਬਚਾਉਣ ਦੇ ਲਈ ਇੱਕ ਖੁੱਲ੍ਹੀ ਜਿਹੀ ਜਗ੍ਹਾ ਤੇ ਜਾ ਕੇ ਖੜ੍ਹ ਗਏ ਨੇ। ਤੇ ਦੱਸਿਆ ਜਾ ਰਿਹਾ ਕਿ ਭੁਚਾਲ ਪੰਜਾਬ ਦੇ ਤਰਨਤਾਰਨ ਜ਼ਿਲ੍ਹਾ ਤੇ ਫਿਰੋਜ਼ਪੁਰ ਸਾਈਡ ਦੇ ਵੱਲ ਆਇਆ ਦੱਸਿਆ ਜਾ ਰਿਹਾ ਹੈ ਤੇ ਜਿਸ ਦਾ magnitude 4.7 ਸੀ ਤੇ ਭੁਚਾਲ 9:30 ਵਜੇ ਦੇ ਕਰੀਬ ਆਇਆ ਸੀ, ਪਰ ਇਸ ਦੀ ਤੀਬਰਤਾ 4.7 ਸੀ ਤੇ ਘੱਟ ਸੀ। ਇਸ ਕਰਕੇ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਕਿਉਂਕਿ ਇਸ ਭੁਚਾਲ ਦੀ ਤੀਬਰਤਾ ਬੜੀ ਘੱਟ ਸੀ ਤੇ ਅਜੇ ਤੱਕ ਕੋਈ ਵੀ ਜਾਨੀ ਮਾਲੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ।
ਆਹ ਦੇਖੋ ਜੀ, ਭੁਚਾਲ ਆਇਆ ਜਿਹੜਾ, ਉਹਦੀਆਂ ਤੇੜਾਂ ਪੈ ਗਈਆਂ। ਦੇਖੋ ਕਮਰੇ 'ਚ ਤੇੜ ਥੱਲੇ ਲੱਗ ਜਾਂਦੀ ਹੈ। ਆਹ ਵੇਖੋ, ਤੇੜ ਆ ਗਈ ਭੁਚਾਲ ਨਾਲ, ਤਾਂ ਤੱਕ ਜਾਂਦੀ ਆ। ਵੇਖੋ, ਇਹਦੇ ਆਰ ਪਾਰ ਦੀਂਹਦਾ ਪਿਆ ਵਾ। ਤੇੜ ਬਹੁਤ ਵੱਡੀ ਆ ਗਈ ਭੁਚਾਲ ਨਾਲ, ਜਿਹੜਾ ਹੁਣੇ ਹੁਣੇ ਭੁਚਾਲ ਆਇਆ ਨਾ, ਉਹਦੀ ਤੇੜ ਆਈ ਬਹੁਤ ਵੱਡੀ, ਕਮਰੇ 'ਚ ਆ ਗਈ ਹੈ। ਧਿਆਨ ਰੱਖੋ ਭਾਈ ਆਪਦਾ। ਇਹਦੇ ਆਰ ਪਾਰ ਦੀਂਹਦਾ, ਇਹਦੇ ਆਰ ਪਾਰ ਐਡੀ ਤੇੜ ਬਣ ਗਈ ਥੱਲੇ। ਉਹ ਯਾਰ ਦੇਖੋ, ਇਹਦੇ ਆਰ ਪਾਰ ਸਾਰਾ ਦੀਂਹਦਾ ਵਾ। ਭੁਚਾਲ ਜਿਹੜਾ ਹੁਣੇ ਆਇਆ ਉਹਦੇ ਕਰਕੇ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛੁਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ: ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।